ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। INDIGO ਦਾ ਸੰਕਟ ਅਤੇ ਉਧਾਰ ਜਹਾਜ਼ ਨਾਲ ਸ਼ੁਰੂ ਹੋਈ ਇਸ ਦੀ ਦਿਲਚਸਪ ਕਹਾਣੀ। ਅੱਜ INDIGO ਏਅਰਲਾਈਨ ਦੀ ਗੱਲ ਕਰਾਂਗੇ। INDIGO ਅੱਜ ਭਾਰਤ ਦੀ ਸਭ ਤੋਂ ਵੱਡੀ ਤੇ ਸਸਤੀ ਏਅਰਲਾਈਨ ਬਣ ਚੁੱਕਾ ਹੈ, ਪਰ ਇਸ ਸਮੇਂ ਇਹ ਬਹੁਤ ਵੱਡੀ ਮੁਸ਼ਕਲ ਵਿੱਚ ਫਸਿਆ ਹੋਇਆ। ਇਹ ਏਅਰਲਾਈਨ ਜੋ ਸਮੇਂ ਤੇ ਉਡਾਨ ਭਰਨ ਲਈ ਮਸ਼ਹੂਰ ਸੀ, ਅੱਜ ਸੈਂਕੜਿਆਂ ਉਡਾਨਾਂ ਰੱਦ ਕਰ ਰਿਹਾ। ਏਅਰਪੋਰਟਾਂ ਤੇ ਯਾਤਰੀ ਲਾਈਨਾਂ ਵਿੱਚ ਖੜ੍ਹੇ ਨਜ਼ਰ ਆ ਰਹੇ ਨੇ। ਕਿਸੇ ਨੇ ਆਰਮੀ 'ਚ ਛੁੱਟੀ ਕੱਟ ਕੇ ਵਾਪਸ ਜਾਣਾ ਆ, ਕੋਈ ਬੱਚਿਆਂ ਦੇ ਨਾਲ ਚਾਰ ਚਾਰ ਦਿਨ ਤੋਂ ਹਵਾਈ ਅੱਡਿਆਂ ਦੇ ਉੱਤੇ ਰੁਕੇ ਹੋਏ ਨੇ ਅਤੇ ਕੰਪਨੀ ਸਭ ਕੁਝ ਮੁੜ ਤੋਂ ਠੀਕ ਕਰਨ 'ਚ ਲੱਗੀ ਹੋਈ ਹੈ। INDIGO ਦਾ ਸੰਕਟ ਵਧਿਆ ਕਿਉਂ? ਨੰਬਰ ਇੱਕ, ਇੰਜਨਾਂ ਦੀ ਸਮੱਸਿਆ। ਏਅਰਬਸ ਵਾਲੇ ਇੰਜਨਾਂ ਵਿੱਚ ਖਾਮੀਆਂ ਆ ਰਹੀਆਂ ਹਨ, ਜਿਸ ਕਰਕੇ ਕਈ ਜਹਾਜ਼ ਖੜ੍ਹੇ ਕਰਨੇ ਪੈ ਰਹੇ ਨੇ। ਨੰਬਰ ਦੋ, ਉਧਾਰ ਦੇ ਬਹੁਤ ਸਾਰੇ ਜਹਾਜ਼। ਮੰਗ ਪੂਰੀ ਕਰਨ ਲਈ ਕੰਪਨੀ ਨੇ ਹੋਰ ਜਹਾਜ਼ ਕਿਰਾਏ ਤੇ ਲਏ, ਪਰ ਹੁਣ ਉਹਨਾਂ ਦਾ ਖਰਚਾ ਬਹੁਤ ਵੱਧ ਗਿਆ ਆ। ਨੰਬਰ ਤਿੰਨ, ਪਾਇਲਟ ਘੱਟ ਨੇ। ਨਵੇਂ ਰੂਲਾਂ ਕਰਕੇ ਪਾਇਲਟਾਂ ਦੀ ਡਿਊਟੀ ਘੱਟ ਗਈ ਹੈ ਤੇ ਉਡਾਨਾਂ ਲਈ ਪਾਇਲਟ ਜਿਹੜੇ ਨੇ ਉਹ ਮਿਲਣੇ ਮੁਸ਼ਕਲ ਹੋ ਗਏ ਨੇ। ਨੰਬਰ ਚਾਰ, ਉਡਾਨਾਂ ਰੱਦ। ਸੈਂਕੜੇ ਉਡਾਨਾਂ ਰੱਦ ਹੋ ਰਹੀਆਂ ਨੇ, ਯਾਤਰੀ ਨਾਰਾਜ਼ ਹੋਏ ਨੇ। INDIGO the on time ਵਾਲੀ ਛਵੀ ਜਿਹੜੀ ਆ ਉਹ ਖਰਾਬ ਹੋ ਰਹੀ ਹੈ। ਇਹ ਸਭ ਦੇਖ ਕੇ ਲੱਗਦਾ ਇਹ ਹੈ ਕਿ INDIGO ਇੱਕ ਵੱਡੀ ਕਸੌਟੀ ਤੋਂ ਲੰਘ ਰਹੀ ਹੈ, ਇੱਕ ਵੱਡੇ ਇਮਤਿਹਾਨ ਦੇ ਵਿੱਚੋਂ ਗੁਜ਼ਰ ਰਹੀ ਹੈ। ਪਰ INDIGO ਦੀ ਸ਼ੁਰੂਆਤ ਦੀ ਕੋਈ ਸ਼ਾਨਦਾਰ ਤਰੀਕੇ ਨਾਲ ਨਹੀਂ ਹੋਈ ਸੀ। ਉਹ ਵੀ ਇੱਕ ਮੁਸ਼ਕਲ ਸਮੇਂ ਤੋਂ ਗੁਜ਼ਰ ਕੇ ਵੱਡਾ ਏਅਰਲਾਈਨ ਬਣਿਆ। ਉਧਾਰ ਵਾਲੀ ਪਹਿਲੀ ਉਡਾਨ। INDIGO ਦੀ ਸ਼ੁਰੂਆਤ ਦਾ ਸਭ ਤੋਂ ਦਿਲਚਸਪ ਜਿਹੜਾ ਹਿੱਸਾ ਉਹ ਇਹ ਹੈ, ਅੱਜ ਭਾਵੇਂ INDIGO ਕੋਲ ਸੈਂਕੜੇ ਜਹਾਜ਼ ਨੇ, ਪਰ ਦੋ ਹਜ਼ਾਰ ਛੇ ਵਿੱਚ ਇਸ ਦੀ ਪਹਿਲੀ ਉਡਾਨ ਜਿਹੜੀ ਹੈ ਉਹ ਉਧਾਰ ਦੇ ਜਹਾਜ਼ ਨਾਲ ਸ਼ੁਰੂ ਹੋਈ ਸੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਦੋ ਸਾਥੀ ਰਾਹੁਲ ਭਾਟੀਆ ਤੇ ਰਕੇਸ਼ ਗੰਗਵਾਲ ਨੇ ਇਹ ਸੋਚਿਆ ਕਿ ਭਾਰਤ ਨੂੰ ਇੱਕ ਐਸੀ ਏਅਰਲਾਈਨ ਦੀ ਲੋੜ ਹੈ ਜੋ ਸਸਤੀ ਹੋਵੇ ਤੇ ਸਮੇਂ ਤੇ ਜਿਹੜੀ ਆ ਉਡਾਨ ਭਰੇ। ਉਸ ਸਮੇਂ ਭਾਰਤ ਵਿੱਚ ਹਵਾਈ ਸਫ਼ਰ ਬਹੁਤ ਮਹਿੰਗਾ ਸੀ, ਫਲਾਈਟਾਂ ਸਮੇਂ ਤੇ ਨਹੀਂ ਸੀ ਆਉਂਦੀਆਂ, ਲੋਕ ਤੰਗ ਸਨ। ਇਹਨਾਂ ਦੋਵਾਂ ਸਾਥੀਆਂ ਨੇ ਸੋਚਿਆ ਕਿਉਂ ਨਾ ਅਜਿਹੀ ਏਅਰਲਾਈਨ ਬਣਾਈ ਜਾਵੇ ਜੋ ਆਮ ਆਦਮੀ ਦੀ ਪਹੁੰਚ ਵਿੱਚ ਹੋਵੇ। INDIGO ਨੇ ਏਅਰਬਸ ਨੂੰ ਸੌ ਜਹਾਜ਼ਾਂ ਦਾ ਆਰਡਰ ਦਿੱਤਾ, ਪਰ ਉਹ ਜਹਾਜ਼ ਆਉਣ ਵਿੱਚ ਕਾਫੀ ਸਮਾਂ ਲੱਗਣਾ ਸੀ।
ਉਡਾਨਾਂ ਤਾਂ ਦੋ ਹਜ਼ਾਰ ਛੇ ਵਿੱਚ ਸ਼ੁਰੂ ਕਰਨੀਆਂ ਸੀ, ਫਿਰ INDIGO ਨੇ ਕੀ ਕੀਤਾ? ਜਹਾਜ਼ ਕਿਰਾਏ ਤੇ ਲਿਆ। ਇੱਕ ਉਧਾਰ ਦਾ ਜਹਾਜ਼ A ਤਿੰਨ ਸੌ ਵੀਹ ਲੰਡਨ ਤੋਂ ਮੰਗਵਾਇਆ। ਇਹ ਇੱਕ ਨਵੀਂ ਕੰਪਨੀ ਲਈ ਬਹੁਤ ਵੱਡਾ ਹਿੰਮਤ ਵਾਲਾ ਕਦਮ ਸੀ। ਅਠਾਈ ਜੁਲਾਈ ਦੋ ਹਜ਼ਾਰ ਛੇ ਨੂੰ ਇਹ ਜਹਾਜ਼ ਦਿੱਲੀ ਉਤਰਿਆ। ਇਸ ਦਾ ਨਾਂ ਰੱਖਿਆ ਗਿਆ INDIGO ਜ਼ੀਰੋ ਜ਼ੀਰੋ ਇੱਕ। ਇਹ ਸੀ INDIGO ਦੀ ਸਭ ਤੋਂ ਪਹਿਲੀ ਉਡਾਨ। ਉਧਾਰ ਦੇ ਜਹਾਜ਼ ਤੇ ਚੱਲ ਕੇ ਇਸ ਏਅਰਲਾਈਨ ਨੇ ਲੋਕਾਂ ਦੇ ਦਿਲ ਜਿੱਤ ਲਏ। ਸਸਤੀ ਏਅਰਲਾਈਨ ਬਣ ਗਈ, ਹਰ ਇੱਕ ਦੀ ਪਹੁੰਚ ਵਿੱਚ ਬਣ ਗਈ। ਹਾਂ, ਇਸ ਵਿੱਚ ਖਾਣਾ ਨਹੀਂ ਦਿੱਤਾ ਜਾਂਦਾ, ਪਰ ਟਿਕਟ ਬਹੁਤ ਸਸਤੀ ਹੈ ਤੇ ਸਮੇਂ ਸਿਰ ਉਡਾਨਾਂ ਜਿਹੜੀਆਂ ਨੇ ਇਹ ਉੱਡਦੀਆਂ ਰਹੀਆਂ। ਸਸਤਾ ਕਿਰਾਇਆ, ਸਾਫ਼ ਸੇਵਾ ਤੇ ਸਮੇਂ ਦੀ ਪਾਬੰਦੀ, ਇਹ ਤਿੰਨ ਜਿਹੜੀਆਂ ਚੀਜ਼ਾਂ ਸੀ INDIGO ਨੇ ਇਹਦੇ ਉੱਤੇ ਪਹਿਰਾ ਦਿੱਤਾ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇਸੇ ਚੀਜ਼ ਨੇ ਹੀ ਇਹਨੂੰ ਬਣਾ ਦਿੱਤਾ। ਕੀ INDIGO ਇਹ ਨਵਾਂ ਸੰਕਟ ਪਾਰ ਕਰ ਲਵੇਗੀ? ਜੇ ਅਤੀਤ ਵੱਲ ਵੇਖੀਏ, ਇਹਦੇ ਪਾਸਟ ਵੱਲ ਵੇਖੀਏ, ਤਾਂ INDIGO ਨੇ ਬਹੁਤ ਮੁਸ਼ਕਲਾਂ ਵੇਖੀਆਂ ਨੇ ਤੇ ਇਸ ਮੁਸ਼ਕਲ ਨੂੰ ਵੀ ਪਾਰ ਕਰ ਲਵੇਗੀ। ਉਧਾਰ ਦੇ ਜਹਾਜ਼ ਤੋਂ ਸ਼ੁਰੂ ਹੋਈ ਇਹ ਏਅਰਲਾਈਨ ਅੱਜ ਭਾਰਤ ਦੀ ਸਭ ਤੋਂ ਵੱਡੀ ਏਅਰਲਾਈਨ ਬਣ, ਇਸ ਲਈ ਸੰਭਾਵਨਾ ਹੈ ਕਿ ਮੌਜੂਦਾ ਸੰਕਟ ਇਹਦੇ ਵਾਸਤੇ ਕੁਝ ਵੀ ਨਹੀਂ ਹੈ। ਅਸੀਂ ਵੀ ਆਸ ਕਰਦੇ ਹਾਂ ਕਿ ਜਲਦੀ ਹੀ INDIGO ਆਪਣੇ ਇਸ ਸੰਕਟ ਚੋਂ ਬਾਹਰ ਆਵੇਗੀ, ਕਿਉਂਕਿ ਇੰਨੀ ਵਧੀਆ ਤੇ ਇੰਨੀ ਸਸਤੀ ਤੇ ਸਮੇਂ ਸਿਰ ਉੱਡਣ ਵਾਲੀ ਜਿਹੜੀਆਂ ਫਲਾਈਟਾਂ ਨੇ ਉਹ INDIGO ਦੀਆਂ ਹੀ ਨੇ। ਹਾਂ, ਕੁਝ ਮਹੀਨੇ ਮੁਸ਼ਕਲਾਂ ਆ ਸਕਦੀਆਂ ਨੇ, ਪਰ INDIGO ਕੋਲ ਤਜਰਬਾ ਹੈ ਤੇ ਯਾਤਰੀਆਂ ਦਾ ਭਰੋਸਾ ਵੀ। INDIGO ਦੀ ਉਡਾਨ ਪਹਿਲਾਂ ਵੀ ਨਹੀਂ ਸੀ ਰੁਕੀ ਤੇ ਹੁਣ ਵੀ ਉਮੀਦ ਹੈ ਕਿ ਦੁਬਾਰਾ ਆਕਾਸ਼ ਵਿੱਚ ਮਜ਼ਬੂਤੀ ਨਾਲ ਉੱਡੇਗੀ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।